ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਅੱਜ ਅਸੀਂ ਖੜੇ ਹਾਂ ਪੀਏਯੂ ਦੇ ਵਿੱਚ। ਜੀ ਹਾਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਸੋ ਅੱਜ ਬਹੁਤ ਸਾਰੀਆਂ ਸਾਡੇ ਆਪਣੇ ਹੀ ਅ, ਪੰਜਾਬ ਦੀਆਂ ਸ਼ਖਸੀਅਤਾਂ ਜਿਹੜੀ ਫੋਰਨ ਤੋਂ ਅੱਜ ਸਾਡੇ ਅ, ਪੰਜਾਬ 'ਚ ਪਹੁੰਚੀਆਂ ਨੇ ਔਰ ਅਸੀਂ ਜਾਣਨਾ ਚਾਹਾਂਗੇ ਕਿ ਕੌਣ ਹੈ। ਔਰ ਇਹ ਉਹ ਸ਼ਖਸੀਅਤਾਂ ਹੈ ਜਿਨ੍ਹਾਂ ਨੇ ਲੰਡਨ ਦੇ ਵਿੱਚ ਅ, ਧੂਮਾਂ ਪਾਈਆਂ ਹੋਈਆਂ। ਲੰਡਨ ਦੇ ਵਿੱਚ ਵੀ ਲੋਕ ਇਹਨਾਂ ਨੂੰ ਅ, ਜਿਹੜਾ ਸੁਣਨ ਲਈ, ਇਹਨਾਂ ਨੂੰ ਅ, ਮਿਲਣ ਲਈ ਬਰਕਰਾਰ ਰਹਿੰਦੇ ਨੇ, ਬੇਕਰਾਰ ਰਹਿੰਦੇ ਨੇ। ਸੋ ਗੱਲਬਾਤ ਕਰਾਂਗੇ ਡਾਕਟਰ ਅ, ਜਿਹੜੇ ਹੈਗੇ ਆ ਐਡਵੋਕੇਟ ਸੰਧੂ, ਉਹਨਾਂ ਨਾਲ, ਜਿਨ੍ਹਾਂ ਨੇ ਅੱਜ ਇਸ ਮਿਊਜ਼ੀਅਮ ਅ, ਜਿਨ੍ਹਾਂ ਇਹ ਮਿਊਜ਼ੀਅਮ ਨੂੰ ਦੁਬਾਰਾ ਇੱਕ ਦੁਬਾਰਾ ਆਪਣੀ ਪਹਿਚਾਨ ਦਵਾਈ ਹੈ, ਜਿਹਦੇ ਵਿੱਚ ਵੱਡਾ ਰੋਲ ਨਿਭਾਇਆ ਹੈ। ਸੋ ਹਰਪ੍ਰੀਤ ਸੰਧੂ, ਉਹਨਾਂ ਨਾਲ ਗੱਲ ਕਰਾਂਗੇ, ਪੁੱਛਾਂਗੇ ਕਿ ਅ, ਕਿਹਨਾਂ ਨੂੰ ਲੈ ਕੇ ਆਏ ਅੱਜ ਆਪਣਾ ਵਾਪਸ ਇਹ ਕਲਚਰ ਦਿਖਾਉਣ ਲਈ।
ਪਹਿਲਾਂ ਸਾਰੇ ਹੀ ਲੁਧਿਆਣਾ ਦੇ ਸਾਡੇ ਸਤਿਕਾਰਯੋਗ ਵਸਨੀਕਾਂ ਨੂੰ, ਸਾਡੇ ਪੰਜਾਬ ਸੂਬੇ ਦਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ।
ਜੀ
ਸਾਡੇ ਸਾਰਿਆਂ ਲਈ ਇੱਕ ਬਹੁਤ ਮਾਣ ਦੀ ਗੱਲ ਹੈ ਔਰ ਮੈਂ ਹਮੇਸ਼ਾ ਹੀ ਬੇਨਤੀ ਕਰਦਾ ਆ ਸਿਟੀਜ਼ਨਸ ਆਫ ਪੰਜਾਬ ਔਰ ਖਾਸ ਕਰ ਲੁਧਿਆਣੇ ਸ਼ਹਿਰ ਦੇ ਵਸਨੀਕਾਂ ਨੂੰ ਵੀ ਜਿਹੜਾ ਪੰਜਾਬ ਪੇਂਡੂ ਵਿਕਾਸ, Social History of Rural Punjab ਤੇ ਇੱਕ ਮਿਊਜ਼ੀਅਮ, ਇੱਕ ਅਜਾਇਬ ਘਰ, ਜਿਹੜਾ ਸੰਨ ਉੱਨੀ ਸੌ ਇਕਹੱਤਰ ਦੇ ਵਿੱਚ ਡਾਕ ਆਪਣਾ ਜਿਹੜੇ ਐਮ ਐਸ ਰੰਧਾਵਾ ਆਈਸੀਐਸ, ਜਿਹੜੇ ਫਰਸਟ ਵਾਈਸ ਚਾਂਸਲਰ ਸੀ, ਉਹਨਾਂ ਨੇ ਦੇਖੋ ਇਹ ਨੀਂਹ ਪੱਥਰ ਰੱਖਿਆ।
ਜੀ
ਮੈਂ ਦਿਖਾਉਣਾ ਚਾਹੁੰਦਾ।
ਜੀ। ਜੀ।
Museum of Social Life History of Rural Punjab, foundation laid by Doctor M S Randhawa on first March nineteen seventy-one।
ਜੀ।
ਇਹ ਉਹਨਾਂ ਦੀ ਸੋਚ ਸੀ ਔਰ ਉਸ ਤੋਂ ਬਾਅਦ ਇਸ ਦਾ ਉਦਘਾਟਨ ਇਹ ਸਾਡੀ ਪਹਿਚਾਣ ਸਰਦਾਰ ਖੁਸ਼ਵੰਤ ਸਿੰਘ, ਜਿਹੜੇ ਇੰਡੀਆ ਦੇ ਨੋਬਲ ਪ੍ਰਾਈਜ਼ ਵਿਨਰ ਨੇ, ਉਹਨਾਂ ਨੇ ਛੱਬੀ ਅਪ੍ਰੈਲ ਉੱਨੀ ਸੌ ਚੁਹੱਤਰ ਨੂੰ ਕੀਤਾ।
ਜੀ। ਜੀ ਜੀ
ਔਰ ਅੱਜ ਅਸੀਂ ਜੀ ਆਇਆਂ ਕਹਿੰਦੇ ਆ ਅਸੀਂ ਅੱਜ ਜੀ ਆਇਆਂ ਕਹਿੰਦੇ ਆ, ਸਾਡੇ ਪੰਜਾਬ ਸੂਬੇ ਤੋਂ ਉੱਠ ਕੇ ਇੰਗਲੈਂਡ ਦੇ ਵਿੱਚ ਪ੍ਰੋਫੈਸਰ ਦਾ ਇੱਕ ਰੁਤਬਾ ਹਾਸਲ ਕੀਤਾ, ਯੂਨੀਵਰਸਿਟੀ ਆਫ ਲੈਸਟਰ ਦੇ ਵਿੱਚ ਇਕਨੋਮਿਕਸ ਡਿਪਾਰਟਮੈਂਟ, ਔਰ ਅੱਜ ਵਰਲਡ ਵਾਈਡ ਇਕਨੋਮਿਕ ਬਿਹੇਵੀਅਰਲ ਦੇ ਵਿੱਚ ਇੱਕ ਯੂਨੀਵਰਸਿਟੀ ਆਫ ਕੈਂਬਰਿਜ ਵੱਲੋਂ Leader of Knowledge on Economics ਤੇ ਡਾਕਟਰ ਪ੍ਰੋਫੈਸਰ ਧਾਮੀ ਸਾਹਿਬ ਔਰ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਸਾਡੇ ਕੋਲ ਆਏ ਨੇ, ਡਾਕਟਰ ਬਿੰਦਰਾ ਸਾਹਿਬ ਵੀ ਨੇ।
ਜੀ
ਅੱਜ ਹਰ ਘਰ ਤੇ ਲੋੜ ਹੈ ਜੀ ਆਇਆਂ ਨੂੰ, ਸਾਡਾ ਸੂਬਾ, ਸਾਡੀ ਪਹਿਚਾਣ। ਇਹ ਅਸੀਂ ਇਸ ਨੂੰ ਅੱਜ ਸਾਰੇ ਪੰਜਾਬ ਨੂੰ ਮਾਣ ਹੋਣਾ ਚਾਹੀਦਾ ਆ ਔਰ ਅਸੀਂ ਇਸ ਵਿਜ਼ਿਟ ਰਾਹੀਂ ਇਹਨਾਂ ਦੇ, ਪ੍ਰੋਫੈਸਰ ਧਾਮੀ ਰਾਹੀਂ ਇੰਗਲੈਂਡ 'ਚ ਬੈਠੇ ਵਸਨੀਕਾਂ ਨੂੰ, ਪੰਜਾਬੀਆਂ ਨੂੰ, ਡਾਈਵਰਸ ਕਮਿਊਨਿਟੀ ਨੂੰ ਦੱਸਣਾ ਚਾਹੁੰਦੇ ਆ ਔਰ ਸਾਡੇ ਮਾਨਯੋਗ ਵਾਈਸ ਚਾਂਸਲਰ ਡਾਕਟਰ ਸੁਖਬੀਰ ਸਿੰਘ ਗੋਸਲ ਸਾਹਿਬ ਇਸ ਦੇ ਵਿੱਚ ਹਮਾਇਤ ਕਰ ਰਹੇ ਨੇ ਵੀ ਜਦੋਂ ਵੀ ਆਉਣ, ਪੰਜਾਬ ਦੀ ਇਸ ਵਿਰਾਸਤ ਨੂੰ ਦੇਖਣ।
ਬਾਤ ਕਰਾਂਗੇ ਸਰ ਵਾਈਸ ਚਾਂਸਲਰ ਨਾਲ ਸਭ ਤੋਂ ਪਹਿਲਾਂ ਕਿ ਕਿੱਦਾਂ ਦਾ ਫੀਲ ਕਰ ਰਹੇ ਨੇ। ਉਹਨਾਂ ਨੇ ਵੀ ਅੱਜ ਡਾਕਟਰ ਸੰਜੀਤ ਉਹਨਾਂ ਦੇ ਨਾਲ ਅ, ਗੁਫ਼ਤਗੂ ਕੀਤੀ, ਗੱਲਬਾਤ ਕੀਤੀ, ਵਿਚਾਰ ਸਾਂਝੇ ਕੀਤੇ। ਸੋ ਕੀ ਕਹਿਣਾ ਚਾਹੋਗੇ ਸਰ?
ਸੋ ਅਸੀਂ ਧੰਨਵਾਦੀ ਹਾਂ ਡਾਕਟਰ ਸ਼ਰਨਜੀਤ, ਜੋ ਕਿ ਲੈਸਟਰ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਨੇ, ਸੀਨੀਅਰ ਪ੍ਰੋਫੈਸਰ ਨੇ।
ਜੀ।
ਅੱਜ ਉਹ ਇੱਥੇ ਆਏ ਨੇ ਤੇ ਅਸੀਂ ਡੇਢ ਘੰਟਾ ਮੀਟਿੰਗ ਵੀ ਕੀਤੀ ਹੈ।
ਜੀ।
ਸਾਡੇ ਆਫੀਸਰ ਸਾਰੇ ਯੂਨੀਵਰਸਿਟੀ ਦੇ ਉੱਥੇ ਸੀ।
ਜੀ।
ਸੋ ਇਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਜੋ ਇਹਨਾਂ ਦਾ ਫੀਲਡ ਹੈਗਾ ਇਕਨੋਮਿਕਸ ਦਾ ਤੇ ਬਿਹੇਵੀਅਰਲ ਇਕਨੋਮਿਕਸ, ਉਹਦੇ ਬਾਰੇ ਦੱਸਿਆ।
ਜੀ।
ਤੇ ਮੈਨੂੰ ਤਾਂ ਆਪ ਨਹੀਂ ਸੀ ਪਤਾ, ਬਹੁਤ ਸਾਰੀਆਂ ਟਰਮ ਜਿਹੜੀਆਂ ਇਹ ਇਦਾਂ ਦੀਆਂ ਨੇ।
ਜੀ।
ਉਹ ਇਦਾਂ ਦੀਆਂ ਟਰਮ ਨੇ ਵੀ ਜੇ ਅਸੀਂ ਉਹਨਾਂ ਨੂੰ ਲ- ਆਪਾਂ ਦੱਸੀਏ ਲੋਕਾਂ ਦੇ ਵਿੱਚ, ਜਿਵੇਂ ਭੇਡ ਚਾਲ ਦੀ ਗੱਲ ਕੀਤੀ ਹੈ, ਸਾਡੇ ਪੰਜਾਬ 'ਚ ਭੇਡ ਚਾਲ ਬਹੁਤ ਹੈਗੀ ਹੈ।
ਜੀ, ਬਿਲਕੁਲ ਠੀਕ। ਜੀ।
ਸਾਡੇ ਫਾਰਮਰ ਵੀ ਜੇ ਇੱਕ ਫਸਲ ਲਾਉਂਦੇ ਤੇ ਬਾਕੀ ਸਾਰੇ ਉਹੀ ਲਾ ਦਿੰਦੇ ਨੇ।
ਜੀ।
ਤੇ ਆਮ ਵੀ ਅਸੀਂ ਗੱਲ ਕਰਦੇ ਭੇਡ ਚਾਲ ਹੈਗੀ ਹੈ ਵੀ ਇਹ ਜਿਹੇ ਵਰਡ ਇਹਨਾਂ ਸਾਨੂੰ ਹੋਰ ਬਹੁਤ ਦੱਸੇ ਨੇ।
ਠੀਕ ਹੈ ਜੀ।
ਜੇ ਅਸੀਂ ਇਹਨਾਂ ਵਰਡਸ ਨੂੰ ਅਸੀਂ ਲੋਕਾਂ ਤੱਕ ਲਈਏ ਵੀ ਇਹ ਚੰਗੇ ਵਰਡ ਨਹੀਂ ਹੈਗੇ ਤੇ ਇਹਨਾਂ ਦਾ ਸੁਧਾਰ ਹੋ ਸਕਦਾ ਆਪਣਾ ਪੰਜਾਬ ਦਾ ਬਹੁਤ ਵੱਡਾ।
ਜੀ।
ਦੂਜੀ ਵੀ ਇਹਨਾਂ ਨੂੰ ਬੇਨਤੀ ਕੀਤੀ ਹੈਗੀ ਕਿ ਅਸੀਂ ਇਹਨਾਂ ਨੂੰ ਵਿਜ਼ਿਟਿੰਗ ਪ੍ਰੋਫੈਸਰ ਅਪਾਇੰਟ ਕਰਨਾ ਚਾਹੁੰਦੇ ਇੱਥੇ, ਵੀ ਜਦੋਂ ਕਿਤੇ ਆਉਂਦੇ ਨੇ ਜਾਂ ਆਨਲਾਈਨ ਅੱਜ ਕੱਲ੍ਹ ਲੈਕਚਰ ਹੋ ਜਾਂਦੇ ਨੇ।
ਠੀਕ ਹੈ ਜੀ।
ਅੱਜ ਅਸੀਂ ਛੋਟੇ ਗਰੁੱਪ ਦੇ ਵਿੱਚ ਇਹਨਾਂ ਦਾ ਜੋ ਡਿਸਕਸ਼ਨ ਕੀਤੀ ਹੈ, ਸਾਡੇ ਜਿਹੜੀ ਫੈਕਲਟੀ ਹੈ, ਸਟੂਡੈਂਟਸ ਨੇ, ਉਹ ਬਹੁਤ ਸਿੱਖ ਸਕਦੇ ਨੇ ਇਹਨਾਂ ਚੀਜ਼ਾਂ ਤੋਂ, ਕਿਉਂਕਿ ਇਹਨਾਂ ਦਾ ਐਕਸਪੀਰੀਅੰਸ ਬਹੁਤ ਵੱਡਾ ਹੈਗਾ। ਸੋ ਅਸੀਂ ਰੀਅਲੀ ਧੰਨਵਾਦੀ, ਇਹਨਾਂ ਦੇ ਮਦਰ ਜੀ ਵੀ ਆਏ, ਮਦਰ ਸਾਹਿਬ ਆਏ ਨੇ ਨਾਲ। ਸੋ ਇਹਨਾਂ ਦਾ ਵੀ ਬਹੁਤ ਵੱਡੀ ਦੇਣ ਹੈ ਜਿਨ੍ਹਾਂ ਨੇ ਇਦਾਂ ਦਾ ਪੁੱਤਰ ਪੈਦਾ ਕੀਤਾ ਤੇ ਇੰਗਲੈਂਡ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਇਦਾਂ ਦੇ ਟੌਪ ਦੇ ਇਹ ਇਕੋਨੋਮਿਸਟ ਬਣੇ ਨੇ।
ਜੀ। ਜੀ।
ਸੋ ਬੱਚੇ ਸਾਡੇ ਬਹੁਤ ਲੱਗ- ਇਹ ਤੋਂ ਸਿੱਖਣਗੇ।
ਠੀਕ ਹੈ ਜੀ। ਸੋ ਸਾਡੇ ਵੀਸੀ ਸਾਹਿਬ ਹੁਣ ਜਿਹੜੇ ਹੈਗੇ ਆ ਹੋਰ ਡਿਗਨਿਟਰੀਜ਼ ਦੇ ਨਾਲ ਜਿਹੜੇ ਹੈਗੇ ਆ ਉਹਨਾਂ ਨੂੰ, ਡਾਕਟਰ ਧਾਮੀ ਉਹਨਾਂ ਨੂੰ Museum of Social History of Rural Punjab ਦਾ ਜਿਹੜਾ ਇੱਕ ਅ, ਸਾਡਾ ਕੈਟਲੌਗ ਹੈ ਉਹ ਦੇ ਰਹੇ ਨੇ। ਸੋ ਡਾਕਟਰ ਹਰਪ੍ਰੀਤ ਸਿੰਧੂ ਉਹਨਾਂ ਵੱਲੋਂ ਇਹ ਤਿਆਰ ਕੀਤਾ ਗਿਆ। ਸੋ Museum of Rural Life of Punjab, so Punjab the rural life ਤੇ ਜਿਹੜੀਆਂ ਇੱਕ ਝਲਕੀਆਂ ਜਿਹੜੀਆਂ ਇੱਕ ਮਿਊਜ਼ੀਅਮ ਦੇ ਰੂਪ ਚ ਪੀਏਯੂ ਚ ਹੈ। ਸੋ ਵੱਡੀ ਗੱਲ ਇਹ ਹੈ ਕਿ ਅ, ਇਹਦਾ ਲੁਧਿਆਣਾ ਦੇ ਹੀ ਲੋਕਾਂ ਨੂੰ ਬਹੁਤ ਦੇਰ ਤੋਂ ਭੁੱਲੀ ਬੈਠੇ ਸੀਗੇ, ਸ਼ਾਇਦ ਅਸੀਂ ਇਹਨੂੰ ਉਜਾਗਰ ਨਹੀਂ ਕੀਤਾ ਸੀ, ਜਿਸ 'ਚ ਅ, ਸਾਡੇ ਰਾਜ ਸਭਾ ਐਮਪੀ ਸੰਜੀਵ ਅਰੋੜਾ ਜੀ ਨੇ ਦੁਬਾਰਾ ਕੋਸ਼ਿਸ਼ ਕੀਤੀ ਔਰ ਅੱਜ ਇਹ ਦੁਬਾਰਾ ਇੱਕ ਵਾਰੀ ਲੋਕ ਹੁਣ ਇਹਨੂੰ ਦੇਖਣ ਲਈ ਆਉਂਦੇ ਆ ਔਰ ਦੇਖ ਕੇ ਅਸੀਂ ਵੀ ਅੱਜ ਇਸ ਬਾਹਰੋਂ ਇਹਦੀ ਕਾਰੀਗਰੀ ਦਾ ਨਮੂਨਾ ਦੇਖ ਕੇ ਖੁਦ ਹੈਰਾਨ ਰਹਿ ਗਏ ਕਿ ਸਾਡੇ ਆਪਣੇ ਘਰ 'ਚ ਏਡੀ ਵਧੀਆ ਚੀਜ਼ਾਂ ਹੈ ਔਰ ਸਾਨੂੰ ਪਤਾ ਹੀ ਨਹੀਂ।
ਇਹ ਬਰਤਨ ਦੇ ਭਾਂਡੇ ਨੇ ਸਾਰੇ, ਜਿਹਦੇ ਵਿੱਚ ਜਿਹਦਾ ਛੋਟੇ ਛੋਟੇ ਟੋਟਕੇ ਨੇ, ਪਰ ਜਦੋਂ ਕਿ ਅਜੇ ਥੋੜ੍ਹੇ ਥੋੜ੍ਹੇ ਭੁਰ ਰਹੇ ਨੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਕਿਵੇਂ ਕਿਵੇਂ ਨਾ ਸਾਂਭ ਕੇ ਰੱਖੀਏ। ਤੇ ਕਿਉਂਕਿ ਇਸ ਵਾਰ ਮਾਨਯੋਗ ਵੀਸੀ ਸਾਹਿਬ ਨੇ ਇਹ ਜਿਹੜਾ ਅਹ, ਪੰਜਾਬ ਟੂਰਿਜ਼ਮ ਦੀ ਸਾਈਟ ਤੇ ਸਾਡਾ ਇਹ ਜਦੋਂ ਪੈ ਗਿਆ ਨਾ ਰੂਰਲ ਮਿਊਜ਼ੀਅਮ, ਤੇ ਉਹਦੇ ਨਾਲ ਕੀ ਹੋਇਆ ਕਿ ਤਿਰਸਠ ਹਜ਼ਾਰ ਸਕੂਲ ਦੇ ਬੱਚੇ ਸਿਰਫ ਕੱਲ ਤੱਕ ਵਿਜ਼ਿਟ ਕਰਕੇ ਗਏ ਇੱਕ ਸਾਲ 'ਚ।
ਇੱਕ ਸਾਲ।
ਤੇ ਮੈਨੂੰ ਲੱਗਦਾ ਇਹਦੀ ਵਿਜ਼ੀਬਿਲਿਟੀ ਜਿਹੜੀ ਆ ਪੀ ਏ you the and ਇਹ ਸਾਰੇ ਮਿਊਜ਼ੀਅਮ ਦੀ ਬਹੁਤ ਜ਼ਿਆਦਾ। ਜਿਵੇਂ ਕਿ ਤੁਸੀਂ ਹੁਣ ਗੱਲ ਕੀਤੀ ਨਾ ਕਿ ਖੂਹ ਦੇਖਣ ਬੜਾ ਸਮਾਂ ਹੋ ਗਿਆ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਵੀ ਨਹੀਂ ਲੋਕਾਂ ਨੂੰ ਪਤਾ ਹੋਇਆ ਕਰਨਾ ਕਿ ਖੂਹ ਚੋਂ ਵੀ ਪਾਣੀ
ਹਾਂ ਹਾਂ।
ਖੂਹ ਵੀ, ਹਾਂ, ਖੂਹ ਵੀ ਹੁੰਦਾ ਸੀ।
ਆਉਂਦਾ ਸੀ, ਕਿ ਉਹ ਵੀ ਹੁੰਦਾ ਸੀ। ਤੇ ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਇੱਥੇ ਪ੍ਰੀਜ਼ਰਵ ਕਰਕੇ ਰੱਖੀਆਂ। ਆਓ ਤੁਹਾਨੂੰ ਅੱਗੇ ਵੀ ਅਸੀਂ ਥੋੜਾ ਦਿਖਾਉਂਦੇ ਹਾਂ ਕਿ
ਕੀ ਅਸੀਂ ਜਾਣਦੇ ਜਾਣ ਸਕਦੇ ਕਿ ਇਹ ਕਿੱਥੋਂ ਤੁਹਾਨੂੰ ਲੱਭੀਆਂ?
ਇਹ ਐਕਚੁਅਲੀ ਬਹੁਤ ਸਮਾਂ ਪਹਿਲਾਂ ਆ, ਮਤਲਬ ਅਠਾਹਠ ਦੇ ਵਿੱਚ ਇਹ ਦੁਰਾਹੇ ਇੱਕ ਪਿੰਡ ਹੈਗਾ ਫਿਲੌਰ ਤੋਂ, ਜਦੋਂ ਰਾਹੋਂ ਰਾਹੋਂ ਦੇ ਵਿੱਚ ਬਹੁਤ ਪੁਰਾਣੇ ਪੁਰਾਣੇ ਗੇਟਾਂ ਵਾਲੀਆਂ ਹਵੇਲੀਆਂ ਸੀਗੀਆਂ, ਜਿੱਥੋਂ ਕਿ ਅਸੀਂ ਮਤਲਬ ਜਿਹੜੇ ਸਾਡੇ ਇਹ ਪੁਰਾਣੇ ਜਿਨ੍ਹਾਂ ਨੇ ਮਿਹਨਤ ਕੀਤੀ, ਸੇਖੋਂ ਸਾਹਿਬ ਹੁੰਦੇ ਸੀ, ਇਹਨਾਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਏ ਨੇ, ਜਿੱਥੋਂ ਇਹ ਬਹੁਤ ਭੰਡਾਰ ਮਿਲਿਆ ਸੀ, ਕਾਫੀ ਵੱਡਾ ਭੰਡਾਰ ਮਿਲਿਆ ਸਾਨੂੰ, ਬਹੁਤ ਜ਼ਿਆਦੀਆਂ ਚੀਜ਼ਾਂ ਮਿਲੀਆਂ। ਜਿਵੇਂ ਕਿ ਇਹ ਦਰਵਾਜ਼ਾ ਹੈਗਾ, ਇਹ ਵੀ ਰਾਹੋਂ ਪਿੰਡ ਦਾ ਦਰਵਾਜ਼ਾ ਹੈ।
ਅੱਛਾ,
ਤੇ ਜਦੋਂ ਉੱਥੋਂ ਲਿਆ ਕੇ ਫਿਰ ਇਹ ਪਿੰਡ ਦਾ ਦਰਵਾਜ਼ਾ ਜਿਹਨੂੰ ਨਾ ਇੱਥੇ ਲਾਤਾ, ਇੱਕ ਹਵੇਲੀ ਦਾ ਦਰਵਾਜ਼ਾ, ਛੋਟੀ ਹਵੇਲੀ ਦਾ।
ਕਿਹਦਾ ਦਰਵਾਜ਼ਾ?
ਹੁਣ ਦੇਖੋ ਕਿ ਇਹਦੇ ਮਕਸਦ ਕੀ ਹੋਣਗੇ ਆਹ ਚੀਜ਼ਾਂ ਲਾਉਣ ਦੇ, ਅਲਟੀਮੇਟਲੀ ਕੀ ਮਕਸਦ ਹੋਣਗੇ ਕਿ ਉਹਨਾਂ ਨੇ ਦਰਵਾਜ਼ਾ ਇਹਨਾਂ ਡਿਜ਼ਾਈਨ ਕੀਤਾ ਤੇ ਉੱਥੋਂ ਇਹ ਦਰਵਾਜ਼ਾ, ਫਿਰ ਹੋਰ ਬੜਾ ਕੁਛ ਇਸ ਤਰ੍ਹਾਂ ਦਾ ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਪ੍ਰੋਕਿਉਰ ਕਰਕੇ, ਪ੍ਰੀਜ਼ਰਵ ਕਰਕੇ ਲੈ ਕੇ ਆਏ, ਜਿਹੜੀਆਂ ਅਸੀਂ ਇੱਥੇ ਉਹਨਾਂ ਨੂੰ ਇੰਸਟਾਲ ਕਰਨ ਦੀ ਕੋਸ਼ਿਸ਼ ਕੀਤੀ।
Ceiling is beautiful. ਤੇ ਇਹ ਕਿਸ ਕਿਸ ਦਰਖਤ ਦੀ ਲੱਕੜੀ ਹੈ?
ਇਹ ਖੈਰ ਦੀ ਲੱਕੜ ਦੀ ਹੈ, ਟਾਹਲੀ ਐਂਡ ਖੈਰ, ਜਿਹੜੀ ਉਹ ਇਹਦੀ ਹੈਗੀ ਆ ਚੁਗਾਠ, ਉਹ ਟਾਹਲੀ ਦੀ ਆ।
ਅੱਛਾ
ਪੁਰਾਣੀਆਂ ਤੇ ਹੁਣ ਅਸੀਂ ਥੋੜਾ ਡਿਪੈਂਡੈਂਟ ਹੋ ਗਿਆ ਮਾਰਕੀਟ ਤੇ, ਅਦਰਵਾਈਜ਼ ਤਾਂ ਆਪਾਂ ਪਿੰਡ ਦੇ ਵਿੱਚ ਟਾਹਲੀ ਮਤਲਬ ਉਗਾਉਣੀ ਤੇ ਜਾਂ ਉੱਥੇ ਟਾਹਲੀ ਵੇਖਣੀ ਵੀ ਕਿਹੜੀ ਵੱਡੀ ਹੋਈ ਆ, ਤੇ ਨਾਲ ਉਹਦੇ ਦੋ ਟਾਹਲੀਆਂ ਲਾ ਦਿੰਦੇ ਹੁੰਦੇ ਸੀ ਕਿ ਫਿਊਚਰ ਦੇ ਵਿੱਚ ਮੇਰੀ ਐਫ ਡੀ ਲੱਗ ਗਈ।
ਇਹੀ ਹੈ ਟਾਹਲੀ
ਹੁਣ ਨਾਓ ਡੇਜ਼ ਨੋ ਵਨ ਨੋਜ਼ ਕਿ ਟਾਹਲੀ ਲਾਉਣੀ ਵੀ ਐਫ ਡੀ ਆ।
ਹਾਂ,
ਹੁਣ ਅਸੀਂ ਕਹਿੰਦੇ ਵੀ ਪਪੂਲਰ ਜਿਹੜਾ ਉਹ ਬਲੋਕ ਬਲੋਕ ਪਲਾਂਟੇਸ਼ਨ ਔਰ ਬਾਉਂਡਰੀ ਪਲਾਂਟੇਸ਼ਨ ਲਾਈ ਵੀ ਉਹਦੇ ਤੋਂ ਸਾਨੂੰ ਪੈਸੇ ਮਿਲਣੇ।
ਖਤਮ ਹੋ ਗਈਆਂ ਟਾਲੀਆਂ।
ਉਹ ਇੱਕ ਇੱਕ ਟਾਹਲੀ ਹੁਣ ਇਸ ਟਾਈਮ ਤੇ ਸੱਤਰ ਹਜ਼ਾਰ ਦੀ ਟਾਹਲੀ ਹੈ, ਲੱਖ ਲੱਖ ਰੁਪਏ ਦੀ ਟਾਹਲੀ ਮਿਲਦੀ। ਉਹਨੂੰ ਫਿਰ ਟਾਹਲੀ ਨੂੰ ਜਿਸ ਤਰ੍ਹਾਂ ਅੱਜ ਵੱਢਣੀ, ਜੇ ਹੁਣ ਜਿਵੇਂ ਜਸਟ ਮੈਂ ਗਿਵ you my example, ਮੈਂ ਗੁਰਦਾਸਪੁਰ ਤੇ ਆਪਣੇ ਘਰ ਸਟਾਰਟ ਕੀਤਾ ਤੇ ਉਹ ਬਹੁਤ ਵੱਡੀ ਟਾਹਲੀ ਲੈ ਕੇ ਇੱਕ ਸਾਲ ਤੋਂ ਔਲੂ ਚ ਸੁੱਟੀ ਹੈ। ਔਲੂ ਹੁਣ ਕਿਸੇ ਨੂੰ ਵੀ ਪਤਾ ਵੀ ਹੁਣ ਜਿੱਥੇ ਪਾਣੀ ਦਾ ਉਹ ਪਾਣੀ ਪੈਂਦਾ ਸੀ,
ਜਿੱਥੇ ਪਾਣੀ ਪੈਂਦਾ ਹੈ।
ਹਾਂ,
ਹੁਣ ਚਵੱਚੇ ਬਣ ਗਏ, ਉਹਦੇ ਵਿੱਚੋਂ ਪਈ ਹੈ।
ਅੱਛਾ,
ਔਰ ਸਾਲ ਬਾਅਦ,
ਸੀਜ਼ਨ ਹੋ ਰਹੀ ਹੈ, ਸੀਜ਼ਨ ਹੋ ਰਹੀ ਹੈ।
ਸੀਜ਼ਨ ਹੋ ਰਹੀ।
ਹਾਂਜੀ, ਸਾਲ ਬਾਅਦ ਕੱਢ ਕੇ ਤੇ ਉਹਨੂੰ ਚਰਵਾ ਕੇ ਤੇ ਜਿਹੜਾ ਤੇ ਨਾਲੇ ਪਤਾ ਲੱਗੋ ਕਿ ਟਾਹਲੀ ਕਿੱਥੋਂ ਆਈ, ਵੀ ਮੇਰੇ ਪਿੰਡ ਦੀ ਟਾਹਲੀ ਹੈ।
ਘਰ ਵੜ ਜਾਣਾ ਸਾਰਾ। ਹਾਂ ਹਾਂ,
ਜਿਹੜੀਆਂ ਤੁਸੀਂ ਅੱਜ ਚੀਜ਼ਾਂ ਸੋਸ਼ਲੀ ਦੱਸੀਆਂ, ਸੋਸਾਇਟੀਕਲ ਪ੍ਰੋਬਲਮ ਜਿਹੜੀਆਂ ਆ ਰਹੀਆਂ, this is just behaviour trouble, ਹੋਰ ਕੁਛ ਨਹੀਂ ਹੈਗਾ, ਉੱਥੋਂ ਸਟਾਰਟ ਰਹਿੰਦੀਆਂ ਨੇ। ਸੋ ਇਹ ਸਾਰੇ ਦਰਵਾਜ਼ੇ ਸੀ ਨਾ, ਡਿਜ਼ਾਈਨ ਉਦੋਂ ਉਹਨਾਂ ਨੇ ਕਰਵਾਏ। ਡਾਕਟਰ ਐਮ ਐਸ ਰੰਧਾਵਾ ਦੀ ਜਿਹੜੀ ਸੋਚ ਸੀ ਨਾ ਜੀ, ਉਹ ਉਸ ਸਮੇਂ ਤੇ ਬਹੁਤ ਜ਼ਿਆਦਾ ਉੱਪਰ ਦੀ ਸੋਚ ਸੀਗੀ ਕਿ ਉਹ ਉਹਨਾਂ ਨੂੰ ਇਹ ਪਤਾ ਸੀਗਾ ਕਿ ਇੱਕ ਸਮਾਂ ਆਉਣਾ ਵੀ ਆਫਟਰ ਸੱਠ ਸਾਲ ਤੋਂ ਬਾਅਦ ਤੇ ਇੱਕ ਸਮਾਂ ਆਉਣਾ ਵੀ ਜਦੋਂ ਕਿਸੇ ਨੂੰ ਬੱਚਿਆਂ ਨੂੰ ਕੁਛ ਵੀ ਨਹੀਂ ਪਤਾ ਲੱਗਣਾ। ਹੁਣ ਬੱਚੇ ਜਦੋਂ ਇੱਥੇ ਆਉਂਦੇ ਨੇ ਨਾ ਸਰ, ਸਕੂਲ ਦੇ ਬੱਚੇ, ਉਹ ਇਹ ਚੀਜ਼ਾਂ ਨੂੰ ਦੇਖ ਕੇ ਤੇ ਖੁਸ਼ ਹੁੰਦੇ ਨੇ। ਮਤਲਬ ਉਹਨਾਂ ਨੂੰ ਨਹੀਂ ਪਤਾ ਕਿ ਬੇਸਿਕਲੀ ਇਹ ਕੋਹਲੂ ਕਿਹੋ ਜਿਹਾ ਸੀ ਤੇ ਇੱਥੋਂ ਫੜ ਕੇ ਅਸੀਂ ਇਹਦੀ ਅਲਸੀ ਤੇ ਹਰ ਹਰ ਇੱਕ ਚੀਜ਼ ਨੂੰ ਕੁੱਟਦੇ ਹੁੰਦੇ ਸੀ। ਉਹ ਪਤਾ ਕੀ ਸਮਝਦੇ ਆ ਵੀ ਭਲਵਾਨ ਖਰੇ ਇਹਨੂੰ ਨਾ ਇਹਦੇ ਨਾਲ ਡੌਲੇ ਬਣਾਉਂਦੇ ਸੀ।
ਕਿੰਨਾ
ਇਹਦਾ ਅਸੀਂ ਵੀ ਦੇਖਿਆ ਪਹਿਲਾਂ।
ਇਹ ਇਹਦਾ ਇਹ ਇਹ
ਸਰ, ਕੋਈ ਲੇਡੀਜ਼ ਕਰ ਸਕਦੀਆਂ ਸੀ?
ਉਹ ਦੋ ਨਹੀਂ ਨਹੀਂ, ਪਰ ਇਹਨੂੰ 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 ਅਸੀਂ ਐਂ ਨਹੀਂ ਕਰਦੇ, ਇਹ ਆਪ।
ਅੱਛਾ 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 ਠੀਕ ਹੈ।
ਹਾਂ। ਵੇਟ ਤਾਂ ਇਹਦਾ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਕਿਲੋ ਹੈ।
ਸੋਲਾਂ ਸਤਾਰਾਂ ਕਿਲੋ, ਅੱਛਾ।
ਸੋ ਇਹ ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਅਹ, ਕਰਦੀ ਆ, ਅਸੀਂ ਸਾਰਾ ਕੁਝ ਪ੍ਰੀਜ਼ਰਵ ਕਰਕੇ ਰੱਖਿਆ ਵਿੱਚ, ਸੋ that ਆ ਹੁਣ ਤਾਂ ਅਸੀਂ ਕਾਫੀ ਇਹਨੂੰ ਸਾਨੂੰ ਅਹ, ਇਹਨੂੰ ਪ੍ਰੀਜ਼ਰਵ ਕਰਨ ਦਾ ਮੌਕਾ ਮਿਲ ਗਿਆ।
ਅੱਛਾ, ਹੀਟਿੰਗ ਪੌਟ ਸੀ ਕਿਸ ਚੀਜ਼ ਲਈ?
ਇਹ ਇਹ ਪਾਣੀ ਗਰਮ ਕਰਨ ਵਾਸਤੇ ਵੀ, ਅਦਰਵਾਈਜ਼ ਜਦੋਂ ਆਪਾਂ ਸੌਂਦੇ ਸੀ ਨਾ ਤੇ ਇੱਕ ਸਾਈਡ ਤੇ
ਪਾਣੀ ਗਰਮ ਕਰਨ ਲਈ?
ਇਹਦੇ ਵਿੱਚ ਅੱਗ ਪਾ
ਇਹਦੇ ਵਿੱਚ ਅੱਗ ਬਾਲ ਕੇ ਸਾਈਡ ਤੇ ਰੱਖ ਦਿੰਦੇ।
ਅੱਛਾ,
ਇਹਦੇ ਵਿੱਚ ਅੱਗ ਪਾ ਕੇ।
ਹੁਣ ਨੋਏ ਦੇ ਤਾਂ ਹੀਟਰ ਲਾਤੇ, ਉਹ ਹੀਟਰ ਹੀਟਰ ਕਰਦਾ, ਉਹ ਬੜੇ ਹਾਰਡਫੁਲ ਨੇ ਹੀਟਰ। ਹਾਂ। ਸਰ, ਇਹ ਜੱਗ ਜਿਹੜਾ ਕਿ ਜਿੰਨੇ ਪੁਰਾਣੇ ਬੰਦੇ ਨੇ ਨਾ, ਉਹ ਅਜੇ ਵੀ ਤੇ ਜਿਹੜੀ ਲੱਸੀ ਆ ਉਹ ਇਹਦੇ ਚ ਪੀ ਰਹੇ ਆ।
ਅੱਛਾ ਅੱਛਾ।
ਜਿਹੜੇ ਪੁਰਾਣੇ ਬਜ਼ੁਰਗ ਸੀਗੇ। ਤੇ ਹੁਣ ਹੁਣ ਜੱਗ ਦਾ ਕਿਸੇ ਨੂੰ ਪਤਾ ਹੀ ਨਹੀਂ, ਛੋਟਾ ਗਲਾਸ ਆ ਗਿਆ, ਜੋ ਵੀ ਕੱਚ ਦਾ ਆ ਗਿਆ, ਸ਼ੀਸ਼ੇ ਦੇ ਗਲਾਸ ਆ ਗਿਆ।
ਸ਼ੀਸ਼ੇ ਦੇ ਗਲਾਸ।
ਆ ਦੂਣਾ ਵੇਖ ਲਓ, ਇਹਦੇ ਵਿੱਚ ਕਿੰਨਾ ਜ਼ਿਆਦਾ ਪਾਣੀ ਪੈ ਜਾਂਦਾ ਇੱਥੇ। ਇਹਦੀ ਉਹ ਅਹ, ਪਾਣੀ ਨਿਕਲਣ ਵਾਸਤੇ ਬਹੁਤ ਛੋਟੀ ਜਿਹੀ ਰੱਖਣੀ, ਥੱਲੇ ਜ਼ਿਆਦਾ ਪਾਣੀ ਰੱਖਣਾ, ਔਰ ਇਹਦੇ ਵਿੱਚ ਜਦੋਂ ਜਦੋਂ ਘੁੱਟਣੀ ਲੱਸੀ ਤੇ ਉਹ ਐ ਆਰਾਮ ਦੇ ਨਾਲ ਸਾਰੀ ਹੁੰਦੀ ਰਹੀ ਹੈ। ਸਾਰੇ ਤੁਸੀਂ ਤੁਹਾਨੂੰ ਤਾਂ ਸਾਰਾ ਕੁਝ ਯਾਦ ਯਾਦ ਆ ਗਿਆ ਹੋਣਾ।
ਮੈਨੂੰ ਕਾਫੀ ਪਤਾ ਹੈ।
ਹੁਣ ਕਦੇ ਕਿਸੇ ਨੇ ਆਹ ਦੀਵਾ ਦੇਖਿਆ ਹੀ ਨਹੀਂ ਹੋਣਾ। ਜਦੋਂ ਕਿ ਬੱਚੇ ਨੂੰ ਦੀਵਾ ਦੱਸਣ ਦੀ ਕੋਸ਼ਿਸ਼ ਕਰੀ ਵੀ ਇਹ ਦੀਵਾ, ਤੇ ਉਹ ਕਹਿੰਦਾ, ਨਾ ਜੀ ਨਾ, ਦੀਵਾ ਹੋ ਹੀ ਨਹੀਂ ਸਕਦਾ। ਉਹਨਾਂ ਨੂੰ ਤਾਂ ਲੈਂਪ ਦਾ ਵੀ ਨਹੀਂਗਾ ਪਤਾ। ਸੋ ਪਾਨ ਵਾਲਾ ਡੱਬਾ ਦੇਖੋ।
ਅੱਛਾ, ਪੰਜਾਬ ਦੇ ਵਿੱਚ ਪਾਨ ਖਾਣ ਦੀ ਟ੍ਰੈਡੀਸ਼ਨ ਸੀ ਪਾਨ ਦੀ?
ਨਹੀਂ, ਅਰਲੀਅਰ ਸਿਚੁਏਸ਼ਨ ਦੇ ਵਿੱਚ ਜਦੋਂ ਨਾ ਇਹ ਜਿਹੜਾ ਕਿ ਕੁਝ ਪਾਰਟ ਹਰਿਆਣੇ ਦੇ ਵਿੱਚ ਸਟਿਲ ਹੁੱਕਾ ਪੀਂਦੇ ਆ।
ਹੁੱਕਾ ਪੀਂਦੇ।
ਇਹ ਹੁੱਕਾ, ਇਹ ਉਹ ਪਾਨ ਨਹੀਂ ਅਸੀਂ ਕਹਿ ਸਕਦੇ ਜਿਹੜਾ ਪ੍ਰੈਜ਼ੈਂਟ ਸਿਚੁਏਸ਼ਨ 'ਚ ਬਿਹਾਰ ਯੂਪੀ 'ਚ ਪਾਨ ਚੱਲਦਾ, ਉਹ ਪਾਨ ਨਹੀਂ ਹੈਗਾ।
ਅੱਛਾ
ਇਹਦੇ ਵਿੱਚ ਇੱਕ ਪਾਰਟਿਕੂਲਰ ਮੈਡੀਸਨਲ ਵੈਲਿਊ ਵਾਲਾ ਪਾਨ ਹੁੰਦਾ ਸੀਗਾ, ਉਹ ਚਬਾਉਂਦੇ ਸੀ। ਉਹ ਚਬਾ ਕੇ ਫਿਰ ਇਹ ਵੀ ਰਾਜੇ ਬਾਜੇ ਜਿਹੜੇ ਵੱਡੇ ਸੀ, ਉਹ ਇਹਦੇ ਵਿੱਚ ਸੁੱਟ ਦਿੰਦੇ ਹੁੰਦੇ ਸੀ।
ਅੱਛਾ
ਆਪਣੇ ਤਾਂ ਦੋ ਪਰਸੈਂਟ ਲੋਕ ਅਰਲੀ ਅੱਸੀ ਦੇ ਵਿੱਚ ਹੁੱਕਾ ਪੀਂਦੇ ਹੁੰਦੇ ਸੀ।
ਹਾਂਜੀ ਅੱਛਾ
ਹਾਂ, ਜਦੋਂ ਗੁੜ ਕੱਢਦੇ ਹੁੰਦੇ ਸੀ ਨਾ,
ਪਿੰਡਾਂ 'ਚ
ਹਾਂਜੀ ਹਾਂਜੀ
ਪਹਿਲਾਂ ਬਿਲਕੁਲ ਬਿਲਕੁਲ।
ਤੇ ਉਧਰ ਗੁੜ ਨਿਕਲਣਾ, ਇਧਰ ਉਹਨੇ ਹੁੱਕਾ ਥੱਲੇ।
ਹਾਂਜੀ ਇਹ ਦੁਆਬੇ ਦੇ ਵਿੱਚ ਖਾਸ ਤੌਰ ਇਹ ਇਹ ਮੈਂ ਆਪ ਦੇਖਿਆ ਛੋਟੇ ਹੁੰਦੇ।
ਦੁਆ ਹਾਂ,
ਦੁਆਬੇ ਦੇ ਵਿੱਚ ਵੀ ਸੀਗਾ
ਹਰਿਆਣਾ 'ਚ ਬਹੁਤ ਕਾਮਨ
ਚਿਲਮ ਵੀ ਪੀਂਦੇ ਸੀ, ਛੋਟੀ ਜਿਹੀ ਚਿਲਮ ਨਾਲ ਲਈ ਫਿਰਦੇ ਨੂੰ ਗੁੜ ਕਰੀ ਜਾਣਾ।
ਸਮ। ਅੱਛਾ, ਯੈਸ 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 ਯੈਸ।
ਹਰਿਆਣਾ ਤਾਂ ਅੱਜ ਵੀ ਸ਼ਾਨ ਹੈ, ਹਰਿਆਣਾ 'ਚ ਤਾਂ ਅੱਜ ਵੀ।
ਅੱਛਾ, ਤੇ ਹਰਿਆਣੇ ਦੇ ਵਿੱਚ ਜਿੰਨੇ ਵੀ ਏਜਡ ਨੇ ਲੋਕ, ਉਹ ਹੁੱਕਾ ਕਹਿੰਦਾ ਹੁੱਕਾ ਸੁਸਾਇਟੀ ਦਾ ਹੁੱਕਾ ਹੁੰਦਾ ਸੀ।
ਹੂੰ ਇਕੱਠੇ ਕਮਿਊਨਲ।
ਤੁਸੀਂ ਉਹਨੂੰ
ਹਾਂ
ਹਾਂ,
ਉਹ ਸਾਰਾ ਹੁੱਕੇ ਦਾ।
ਹਾਂਜੀ,
ਹਾਂਜੀ ਹਾਂਜੀ ਲੈ ਕੇ ਗੜਵਾ ਆ ਦੇਖੋ, ਬਜ਼ੁਰਗ ਖਾਣਾ ਖਾਂਦੇ ਸੀ, ਉਹਨਾਂ ਨੇ ਆਪ ਵੀ ਪੀੜ੍ਹੀ ਤੇ ਬੈਠਾ ਤੇ ਗਾਂਹ ਥੱਲੇ ਵੀ ਪੀੜ੍ਹੀ ਬਣਾ ਕੇ ਖਾ ਲਈ।
ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਵੇਖ ਰਹੇ ਹੋ। ਲਾਈਵ ਤਸਵੀਰਾਂ ਇਸ ਵੇਲੇ
ਆਪਾਂ ਹੁਣ ਮਤਲਬ ਉਹਨੂੰ ਜਿਹੜਾ ਵਾ ਡਾਈਨਿੰਗ ਟੇਬਲ ਕਹਿਣ ਲੱਗ ਗਏ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹੀ ਜੀ ਤਾਂ ਕੋਈ ਸਾਡੇ ਘਰ ਹੁੰਦੀ ਸੀ।
ਅੱਛਾ, ਹਾਂ। ਸੋ ਇਹ ਵੱਡੇ ਵੱਡੇ ਦੇਖੋ ਭਾਂਡੇ, ਕੜਛੀਆਂ ਜੀ ਹੱਥ
ਵੱਡੇ ਭਾਂਡੇ
ਅੱਛਾ, ਉਹਦੇ ਹੱਥ ਤੁਹਾਡੇ ਬਾਹਰ ਨਾ ਚੋਣ, ਅੰਦਰ ਹੀ ਪਾਣੀ ਜਾਈਏ।
ਧੋਣੇ ਤੇ ਹਾਂ, ਜੈਸ ਜੈਸ ਉਹਨੇ ਇੱਥੋਂ ਧੋ ਕੇ ਤਾਂ ਤੁਹਾਨੂੰ ਦੇ। ਇਹ ਜਿਹੜੇ ਰਾਜਸਥਾਨ ਦੇ ਕੁਝ ਏਰੀਆ ਨਾ, ਤੇ ਤੇ ਇਹਨੂੰ ਇਹ- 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 ਇਹਨੂੰ ਅੱਜ ਕੱਲ੍ਹ ਪਰਾਤ ਹੈ ਲੋਕਾਂ ਦੀ।
ਸਟੀਲ ਦਾ।
ਹਾਂ, ਤੇ ਉਸ ਵੇਲੇ ਇਹਦਾ ਪਰਪਸ ਕੀ ਹੋਏਗਾ ਕਿ ਇੱਕ ਇੱਥੇ ਰੋਟੀਆਂ ਰੱਖ ਲਈਆਂ, ਸਬਜ਼ੀਆਂ, ਦਾਲ, ਇਸ ਤਰ੍ਹਾਂ?
ਨਹੀਂ ਨਹੀਂ,
ਤੇ ਇਹਦਾ ਪਰਪਸ ਕੀ ਸੀ?
ਬੇਸਿਕਲੀ ਇਹਦਾ ਪਰਪਸ ਕੀ ਸੀ? ਮਲਟੀਪਲ ਚੀਜ਼ਾਂ ਜਿਹੜੀਆਂ ਸੀ, ਰਾਈਸ, ਚਾਵਲ ਚਾਵਲ ਹੋ ਗਏ, ਇਹ ਚਾਵਲ ਹੋ ਗਏ, ਜਾਂ ਕਿ ਐਂ ਲਾ ਲਓ ਕਿ ਤੁਸੀਂ ਤਿੰਨ, ਦੋ, ਤਿੰਨ, ਚਾਰ ਪਰਿਵਾਰ ਦਾ ਸਮਾਨ ਜਿਹੜਾ ਬਣਾਇਆ ਵਾ, ਉਹ
ਜਿਵੇਂ ਡਾਊਨ
ਕੋਈ ਖਾਣਾ ਪਾਉਂਦਾ ਆ ਤਾਂ
ਇਹਦੇ ਵਿੱਚ ਡਾਊਨ ਗੱਲ ਕਰਦੇ ਉਹ
ਹਾਂ
ਹੱਥ ਧੋ
ਉਹਦਾ ਹੱਥ ਜਿਹੜੀ ਆ ਉਹ ਕੌਲਾ, ਪਤੀਲਾ,
ਬਲਟੋਈ।
ਘੁਲਟੋਈ। ਇਹ ਪ- ਆਹ ਦੇਖੋ ਵੱਡੇ ਵੱਡੇ ਪਤੀਲੇ। ਹੁਣ ਜਦੋਂ ਮਟਨ ਬਣਾਉਂਦੇ ਆ, specially Bihar and some area of Maharashtra also, ਤੇ ਇਹ ਅੰਮ੍ਰਿਤਸਰ ਚ ਵੀ, ਅੰਮ੍ਰਿਤਸਰ ਚ ਵੀ ਜਿਹੜਾ ਮਟਨ ਹੈ, ਉਹ ਸਪੈਸ਼ਲੀ ਇਸ ਪਤੀਲੇ ਚ ਬਣਾਉਂਦੇ, ਉਹ ਵੱਡੇ ਦੇ ਵਿੱਚ।
ਹਾਂਜੀ ਅੱਛਾ,
ਹਾਂਜੀ,
ਤੇ ਇਹਦੀ ਮੈਟਲ ਕੀ ਹੈ?
ਇਹ ਪਿੱਤਲ।
ਪਿੱਤਲ ਦਾ।
ਯਾ ਯਾ ਆ ਦੇਖੋ ਗਾਗਰਾਂ ਥੱਲੇ।
ਅੱਛਾ, ਪਤੀਲਾ ਵਰਡ ਪਿੱਤਲ ਤੋਂ ਹੀ ਆਇਆ ਹੈ?
ਇਹ ਨਹੀਂ, ਪਤੀਲਾ ਵਰਡ ਨਹੀਂ ਉੱਥੋਂ ਆਇਆ, ਤੇ ਇਹ ਵੈਸੇ ਪਿੱਤਲ।
ਇਹ ਮੇਰੇ ਡੈਡੀ ਉਦੋਂ ਵਿਜੀਲੈਂਸ ਅਫਸਰ ਲੁਧਿਆਣਾ ਹੁੰਦੇ ਸੀ, ਮੇਰੇ ਡੈਡੀ ਦੀ ਫੋਟੋ ਲੱਗੀ ਆ।
ਆ ਦੇਖੋ, ਜਿਵੇਂ ਸਰ ਆਹ ਨਾ ਸਰਦਾਰ ਭਾਗ ਸਿੰਘ ਪੁੱਤਰ ਸਰਦਾਰ ਇੰਦਰ ਸਿੰਘ, ਇਹ ਰਾਤ ਸਰਵਰ ਸੀ ਸਰਦਾਰ ਕੇਹਰ ਸਿੰਘ ਪਿੰਡ ਸ਼ਾਹ ਜਿਹੜੀ ਉਹ ਰੱਖ ਲਿਆ ਤੇ ਉਹਨੂੰ ਅਸੀਂ ਆ ਅਸੀਂ ਗੱਲ ਕੀਤੀ ਤੇ ਉਹਨਾਂ ਨੇ ਕਾਮਨ ਕਿਚਨ ਦੀ ਗੱਲ ਕਰ ਰਹੇ ਹਾਂ। ਦੇਖੋ, ਇੱਕ ਘਰ ਨੇ ਸਾਰੇ ਪਿੰਡ ਦੇ ਵਿੱਚੋਂ ਆ ਪਾਲਾ ਤੇ ਉਹ ਮੋਸਟ ਆਫ the things ਜਿਹੜੀਆਂ ਇੱਥੇ ਟਾਹਲੀ ਦਾ ਹੀ ਸਾਰਾ, ਤੇ ਜਦੋਂ ਵੀ ਕੋਈ ਚੀਜ਼ ਲੈ ਕੇ ਜਾਣੀ, ਫਿਰ ਰੋਟੀਆਂ ਬਣਾਉਣ ਗਏ ਤੇ ਉਹ ਪਾ ਉਹਦੇ ਵਿੱਚ ਪਾ ਕੇ ਲਿਆਉਣੀਆਂ, ਸਾਰਾ ਕੁਛ ਮਤਲਬ ਉਹਨਾਂ ਦਾ।
ਜੋ ਟਾਹਲੀਆਂ ਬੀਜਦੇ ਸੀ ਨਾ ਮੇਰਾ।
ਯੈਸ, ਐਂਡ ਜਦੋਂ ਉਹ ਹੋਊਗਾ ਮੱਖਣ ਦੇਖੋ
ਹਾਂ,
ਆਹੋ, ਤਾਂ ਬੋਲਦਾ ਤਾਂ ਦੁੱਧ ਪੈਣਾ।
ਕਿਆ ਬਾਤ ਹੈ, ਦੁੱਧ ਆ ਗਿਆ।
ਮੇਰੇ ਨਾਨਾ ਜੀ ਸਵੇਰੇ ਸਵੇਰੇ ਲੱਗੇ ਹੁੰਦੇ ਸੀ ਤੇ ਕਈ ਵਾਰ ਅਸੀਂ ਵੀ ਲੱਗ ਜਾਣਾ।
ਇਹ
ਹੁਣ ਮੈਂ ਰੋਇੰਗ ਮਸ਼ੀਨ ਲਿੱਤੀ ਹੈ ਹਜ਼ਾਰ ਪਾਉਂਡ ਦੀ, ਐਗਜ਼ੈਕਟਲੀ ਇਹੀ ਕੁਝ ਕਰਨ ਲਈ।
ਜੈ ਇਹੋ ਜੋ ਜੋ ਵੀ ਸਾਨੂੰ ਇਸ ਤਰ੍ਹਾਂ ਦਾ ਕਿਤੋਂ ਵੀ ਪੁਰਾਣੀ ਚੀਜ਼ ਮਿਲਦੀ ਹੈ,
ਇਹ ਚ ਪੁਰਾਣਾ ਤੇ ਸਭ ਤੋਂ ਪੁਰਾਣਾ ਸਿੱਕਾ ਕਿਹੜਾ? I think ਇਹ ਪੁਰਾਣੇ ਰੇਡੀਓ, ਪੁਰਾਣੀਆਂ ਆਪਾਂ ਫਿਲਮਾਂ ਦੇਖੀਏ ਤਾਂ ਉਹਨਾਂ ਦੇ ਵਿੱਚ ਇਸ ਕਿਸਮ ਦੇ।
ਇਹੋ ਜਿਹੇ ਕਿਸੇ ਤੇ ਜਿਹੜੇ ਸੀ ਨਾ, ਉਹ ਇਦਾਂ ਚੱਲਦਾ ਹੁੰਦਾ।
ਯੈਸ, ਮੇਰੇ ਗ੍ਰੈਂਡਫਾਦਰ ਆਪਣੇ ਜ਼ਮਾਨੇ ਦੇ ਪ੍ਰੋਮੀਨੈਂਟ ਆਈ ਸਰਜਨ ਸੀ।
ਸੰਧੂ ਸਾਹਿਬ ਨੇ ਸਾਡੀ ਬੜੀ ਮਦਦ ਕੀਤੀ ਹੈ ਸਾਰੇ ਪ੍ਰੋਜੈਕਟ ਦੇ ਵਿੱਚ, ਬਹੁਤ ਜ਼ਿਆਦਾ।
ਜਿੱਥੇ ਅਸੀਂ ਵੱਖ-ਵੱਖ ਚੀਜ਼ਾਂ ਦੇਖ ਰਹੇ ਹਾਂ, ਸੋ ਇੱਥੇ ਅਸੀਂ ਪਹੁੰਚੇ ਪੁਰਾਣੇ ਔਜ਼ਾਰਾਂ ਦੇ ਇੱਕ ਸਟਾਲ ਤੇ, ਜਿੱਥੇ ਪੁਰਾਣੇ ਔਜ਼ਾਰਾਂ ਨੂੰ ਡਿਸਪਲੇ ਕੀਤਾ ਗਿਆ। ਸੋ ਜਾਣਦੇ ਹਾਂ ਹਰਪ੍ਰੀਤ ਸੰਧੂ ਉਹਨਾਂ ਤੋਂ ਕਿ ਅਹ, ਹੋਰ ਕੀ ਕੀ ਇਹ ਮਤਲਬ ਇਹ ਕਿੱਥੋਂ ਸਾਰੇ ਲਿਆਏ ਗਏ ਨੇ। ਹਾਂਜੀ ਸਰ।
ਦੇਖੋ, ਅੱਜ ਕਿੱਥੇ ਲੱਭਦੇ ਨੇ ਦੇਖਣ ਨੂੰ ਹੱਥੀਂ ਬਣਾਏ ਔਜ਼ਾਰ।
ਜੀ ਜੀ।
ਇਹ ਇੱਕ ਔਜ਼ਾਰ ਨੇ ਜਿਹੜੇ ਜ਼ਿਮੀਂਦਾਰ ਜਿਨ੍ਹਾਂ ਨਾਲ ਆਪਣਾ ਕੰਮ ਕਰਦੇ ਨੇ, ਕਿਰਤ ਕਰਦੇ ਨੇ, ਜਿਨ੍ਹਾਂ ਨੂੰ ਅੱਜ ਦੀ ਡੇਟ 'ਚ ਆਪਾਂ ਕਹਿ ਲੈਂਦੇ ਹਾਂ ਐਗਰੀਕਲਚਰਲ ਇੰਪਲੀਮੈਂਟਸ। ਆਹ ਦੇਖੋ ਹਲ, ਜਿਹੜਾ ਪੰਜਾਬ ਦਾ ਕਿਸਾਨ ਹਲ ਨੂੰ ਆਪਣੇ ਮੋਢੇ ਤੇ ਰੱਖ ਕੇ ਆਪਣੀ ਸਹਿਣ ਮਿਹਨਤ ਨਾਲ ਜ਼ਮੀਨ ਆਪਣੀ ਵਾਹੁੰਦਾ।
ਜੀ ਜੀ।
ਬਹੁਤ ਢੁਕਵੀਆਂ ਸ਼ਬਦ, ਮੋਢੇ ਹਲੜਾ ਤੇ ਹੱਥ ਪੁਰਾਣੀ, ਅੱਗੇ ਜੋਗ ਡੱਗਿਆਂ ਦੀ। ਪੰਜਾਲੀ, ਕਹੀ, ਖੁਰਪਾ, ਸੁਰਗੀ, ਗੰਢਾ, ਜਿੰਦਗੀ, ਸੰਗਲ। ਪੰਜਾਲੀ ਦੇਖੋ ਤੁਸੀਂ, ਹਲ ਦੇਖੋ, ਪੁਰਾਣੇ ਰੱਸਿਆਂ ਦੀ ਮਜ਼ਬੂਤੀ ਦੇਖੋ।
ਹੂੰ।
ਇਹ ਵਿਰਾਸਤ ਸਾਰੀ ਆਪਣੀ ਪੰਜਾਬ ਦੀ ਵਿਰਾਸਤ ਨੂੰ ਇੱਕ ਖਜ਼ਾਨੇ ਦੇ ਰੂਪ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਅਜਾਇਬ ਘਰ ਦੇ ਵਿੱਚ ਸਾਂਭਿਆ ਹੋਇਆ। ਮੈਂ ਪੰਜਾਬ ਦੇ ਔਰ ਖਾਸ ਕਰ ਆਪਣੇ ਲੁਧਿਆਣੇ ਸ਼ਹਿਰ ਦੇ ਵਸਨੀਕਾਂ ਨੂੰ ਪਿਛਲੇ ਚਾਰ ਸਾਲ ਤੋਂ ਬੇਨਤੀ ਕਰਦਾ ਹਾਂ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਵੇਰੇ ਸ਼ਾਮ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਡੇ ਲੁਧਿਆਣੇ ਦੇ ਵਸਨੀਕ ਸੈਰ ਕਰਨ ਆਉਂਦੇ ਨੇ। ਉਹਨਾਂ ਨੂੰ ਇਹ ਅਜਾਇਬ ਘਰ ਦੇਖਣਾ ਚਾਹੀਦਾ, ਆਪਣੇ ਬੱਚਿਆਂ ਨੂੰ ਦਿਖਾਉਣ, ਆਪਣੀ ਵਿਰਾਸਤ ਨਾਲ ਜੁੜਨ, ਕਿਉਂਕਿ ਸਾਡੇ ਪੰਜਾਬ ਦੀ ਜਿਹੜੀ ਵਿਰਾਸਤ ਹੈ, ਸਾਡੀ ਇੱਕ ਇਤਿਹਾਸ ਹੈ, ਉਹਦੇ ਨਾਲ ਹੀ ਅਸੀਂ ਆਪਣੀ ਪਹਿਚਾਣ ਬਣਾਈ ਹੈ ਤੇ ਉਹਦੇ ਨਾਲ ਹੀ ਸਾਡੀ ਪਹਿਚਾਣ ਬਣ ਸਕਦੀ।
ਇਹ ਹੁਣ ਆ ਗਿਆ ਆਪਣੇ ਐਗਰੀਕਲਚਰ ਕਿਸਾਨ ਦੇ ਨਾਲ।
ਅੱਛਾ, ਜਦੋਂ ਸਾਰੇ ਲੋਕਾਂ ਨੂੰ ਪਿਆਉਣਾ ਨਾ ਦੁੱਧ, ਇਹ ਚੋਣਾ ਕਮਿਊਨਿਟੀ ਦਾ।
ਕਮਿਊਨਿਟੀ ਦਾ।
ਤੇ ਥੱਲਿਓਂ ਟਿੰਡਾਂ ਨੇ ਪਾਣੀ ਲਈ ਆਉਣਾ, ਪਾਣੀ ਇਹਦੇ ਚ ਆਉਣਾ, ਪਾਣੀ ਨੇ ਸਿੱਧਾ ਤੁਰੇ ਜਾਣਾ। ਸੋ ਕਿੰਨਾ ਇੱਕ ਇਹ ਤਾਂ ਸਾਨੂੰ ਸਲਫਰ ਦੋ ਹਜ਼ਾਰ ਸੋਲਾਂ ਦੇ ਵਿੱਚ ਸਾਨੂੰ ਮਿਲਿਆ ਤੇ ਵਗਦੇ ਪਾਣੀ ਦੇ ਵਰਤੋਂ ਕਰਾਉਂਦੇ ਸੀਗੇ। ਸਭ ਤੋਂ ਯੂਨੀਕ ਚੀਜ਼ ਸੀਗਾ ਕਿ ਜਿੰਨਾ ਜਿੰਨਾ ਏਰੀਆ ਦੂਰ ਦੂਰ ਗੱਡੇ ਤੇ ਰੱਖ ਕੇ ਕਰਦੇ, ਇਹਨੂੰ ਸਾਰੇ ਨੂੰ ਘਰਾਟ ਤੋਂ ਭਿਆਉਣਾ। ਉਹ ਕੀ ਕੀ ਭਿਆਉਂਦਾ ਸੀ ਉਦੋਂ? ਇਹ ਦਾਲਾਂ, ਮਸਾਲੇ।
ਜਾਣਾਂਗੇ ਧਾਮੀ ਸਾਹਿਬ ਉਹਨਾਂ ਤੋਂ ਕਿ ਕੀ ਕਿੱਦਾਂ ਦਾ ਤਜਰਬਾ ਰਿਹਾ ਮਿਊਜ਼ੀਅਮ ਨੂੰ ਦੇਖ ਕੇ, ਪੰਜਾਬ ਦੀਆਂ ਕਿੰਨੀਆਂ ਕੁ ਯਾਦਾਂ ਤਾਜ਼ੀਆਂ ਹੋਈਆਂ ਸਰ?
ਦੇਖੋ ਜੀ, ਇਹ ਜਿਹੜਾ ਮਿਊਜ਼ੀਅਮ ਹੈ, ਇਹ ਸਿਰਫ ਯੂਨੀਵਰਸਿਟੀ ਦੀ ਸ਼ਾਨ ਨਹੀਂ ਹੈ, ਮੇਰੇ ਖਿਆਲ ਦੇ ਵਿੱਚ ਇਹ ਸਾਰੇ ਪੰਜਾਬ ਵਾਸੀਆਂ ਦੀ ਸ਼ਾਨ ਹੈ।
ਜੀ।
ਔਰ ਇਹ ਇੱਕ ਕਿਸਮ ਦੀ ਇੱਦਾਂ ਦੀ ਜਗ੍ਹਾ ਜਿਹਦੇ ਬਾਰੇ ਸ਼ਾਇਦ ਬਹੁਤ ਜ਼ਿਆਦਾ ਪੰਜਾਬੀਆਂ ਨੂੰ ਪਤਾ ਵੀ ਨਾ ਹੋਵੇ। ਮੈਂ ਸਾਰਿਆਂ ਨੂੰ ਦਰਖਾਸਤ ਕਰਾਂਗਾ ਕਿ ਇਸ ਮਿਊਜ਼ੀਅਮ ਦੇ ਵਿੱਚ ਕਮ ਸੇ ਕਮ ਇੱਕ ਵਾਰੀ ਆ ਕੇ ਤੁਸੀਂ ਜ਼ਰੂਰ ਆਪਣੇ ਵਿਰਸੇ ਨੂੰ ਫੋਲੋ, ਆਪਣਾ ਜਿਹੜਾ ਤੁਹਾਡਾ ਕਲਚਰ ਆ ਉਹਨੂੰ ਦੇਖੋ। ਮੇਰੀਆਂ ਤਾਂ ਬਹੁਤ ਸਾਰੀਆਂ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ, ਜਿਵੇਂ ਸਾਡੇ ਲੋਕ ਇੱਥੇ ਰਹਿੰਦੇ ਸੀ। ਤੁਸੀਂ ਦੇਖੋ ਕਿ ਸਾਡਾ ਕਲਚਰ ਕਿੰਨਾ ਰਿਚ ਹੈ, ਕਿੰਨਾ ਵਧੀਆ ਸਾਡਾ ਕਲਚਰ ਹੈ। ਸੋ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਅਤੇ ਮੈਂ ਸਾਰਿਆਂ ਨੂੰ ਕਹਾਂਗਾ ਕਿ ਇਹਨੂੰ ਜ਼ਰੂਰ ਦੇਖੋ।
ਜੀ ਹਾਂਜੀ ਮਾਤਾ ਜੀ, ਤੁਸੀਂ ਕੀ ਕਹੋਗੇ?
ਹਾਂਜੀ
ਤੁਹਾਨੂੰ ਤਾਂ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਆਪ ਕੀਤੀਆਂ ਹੋਣੀਆਂ।
ਹਾਂਜੀ, ਇਸ ਮਿਊਜ਼ੀਅਮ ਵਿੱਚ ਬਹੁਤ ਇਹੋ ਜਿਹਾ ਕੁਛ ਵੀ ਹੈਗਾ ਜਿਹੜਾ ਅਸੀਂ ਦੇਖਿਆ, ਪਰ ਉਸ ਤੋਂ ਪਹਿਲਾਂ ਦਾ ਵੀ ਕਾਫੀ ਕੁਛ ਹੈਗਾ।
ਜੀ।
ਸੋ ਸਾਰੀਆਂ ਚੀਜ਼ਾਂ, ਜਿੱਦਾਂ ਅਸੀਂ ਚੱਕੀ ਦੇਖੀ ਆ, ਉਹ ਦੇਖਿਆ, ਆਪਣੇ ਹਾਰੇ ਦੇਖੇ ਆ, ਜਿੰਨਾ ਚੀਜ਼ਾਂ ਭੜੋਲੀਆਂ ਦੇਖੀਆਂ, ਗਾਣਾ ਵੀ ਸੁਣਿਆ, ਗਾਣੇ ਵੀ ਸੁਣੇ, ਉਹ ਸਾਰਾ ਹੀ ਬਹੁਤ ਅੱਛਾ ਲੱਗਾ ਦੇਖ ਕੇ।
ਜੀ, ਗਾਣੇ ਵੀ ਸੁਣੇ ਆ ਤੁਸੀਂ? ਜੀ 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 ਜੀ
ਹੁਣ ਸਾਡੇ ਜਿਹੜੇ ਹੁਣ ਦੇ ਨਵੇਂ ਬੱਚੇ ਆ, ਇਹਨਾਂ ਨੂੰ ਇਹ ਕੁਛ ਨਹੀਂ ਪਤਾ, ਉਹ ਅਣਜਾਣ ਹੈ।
ਬਿਲਕੁਲ ਜੀ।
ਸੋ ਜ਼ਰੂਰੀ ਹੈ ਕਿ ਤੁਸੀਂ ਬੱਚਿਆਂ ਨੂੰ ਆਪਣਿਆਂ ਨੂੰ ਲੈ ਕੇ ਆਓ ਅਤੇ ਉਹ ਐਟਲੀਸਟ ਆਪਣਾ ਪਿਛਲਾ ਵਿਰਸਾ ਦੇਖ ਸਕਣ।
ਜੀ, ਯਾਦ ਰੱਖੋ।
ਯਾਦ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਅੱਜ ਇੰਨੇ ਵਧੀਆ ਮਹਿਮਾਨ ਘਰ ਦਾ ਹੀ ਮਹਿਮਾਨ ਘਰੇ ਹੀ ਆਇਆ?
ਹਾਂਜੀ, ਸੋ ਧਾਮੀ ਸਾਹਿਬ ਇੰਗਲੈਂਡ ਤੋਂ ਆਏ, ਲੈਸਟਰ ਯੂਨੀਵਰਸਿਟੀ ਦੇ ਸੀਨੀਅਰ ਪ੍ਰੋਫੈਸਰ ਨੇ ਤੇ ਨਾਲ ਇਹਨਾਂ ਦੇ ਮਾਤਾ ਜੀ ਵੀ ਆਏ ਹੋਏ ਨੇ ਤੇ ਅਸੀਂ ਸਾਰਿਆਂ ਨੇ ਹੀ ਰਾਊਂਡ ਲਗਾਇਆ ਤੇ ਬਹੁਤ ਹੀ ਅੱਛਾ ਲੱਗਦਾ ਹੈ ਕਿ ਇਹਦੇ 'ਚ ਉਹ ਚੀਜ਼ਾਂ ਨੇ ਜਿਹੜੀ ਅਸੀਂ ਵੀ ਨਹੀਂ ਦੇਖੇ, ਜਿਵੇਂ ਮਾਤਾ ਜੀ ਨੇ ਕਿਹਾ, ਸਾਡੇ ਤੋਂ ਵੀ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੈਗੀਆਂ, ਬੱਚਿਆਂ ਨੇ ਦੇਖੇ ਕਿੱਥੇ ਹੁੰਦੀਆਂ ਨੇ।
ਜੀ। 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 ਜੀ, ਬਿਲਕੁਲ।
ਸੋ ਇਹ ਸਾਰੀ ਚੀਜ਼ਾਂ ਇੰਨਾ ਹੁਣ ਅਸੀਂ ਇੱਕ ਸਾਲ ਪਹਿਲਾਂ ਐਮ ਪੀ ਅਰੋੜਾ ਜੀ ਨੇ, ਦੋ ਡੇਢ ਸਾਲ ਹੋ ਗਿਆ, ਉਹਨਾਂ ਨੇ ਦਸ ਲੱਖ ਰੁਪਏ ਦਿੱਤੇ ਸੀ ਸਾਨੂੰ ਕਿ ਇਹਨੂੰ ਹੋਰ ਰੈਨੋਵੇਟ ਕਰੋ।
ਜੀ।
ਤੇ ਦੂਜਾ ਫਿਰ ਅਸੀਂ ਹਰਪ੍ਰੀਤ ਸੰਧੂ ਜੀ ਨੇ ਐਫਰਟ ਕੀਤੇ, ਇਹਨੂੰ ਜਿਹੜਾ ਸਾਡੇ ਪੰਜਾਬ ਗੌਰਮੈਂਟ ਦਾ ਟੂਰਿਜ਼ਮ ਡਿਪਾਰਟਮੈਂਟ ਹੈ ਉਹਦੀ ਵੈਬਸਾਈਟ ਦੇ ਨਾਲ ਲਿੰਕ ਕਰਾਇਆ ਸੀ।
ਜੀ।
ਉਹਦੀ ਇਹ ਚੀਜ਼ ਹੈ ਕਿ ਬੱਚੇ ਹੁਣ ਡੇਲੀ ਸੌ, ਡੇਢ ਸੌ, ਦੋ ਸੌ ਬੱਚਾ ਸਕੂਲਾਂ ਦਾ ਆਉਂਦਾ ਹੈਗਾ ਤੇ ਮੈਨੂੰ ਲੱਗਦਾ ਕਿ ਇਸ ਸਾਲ ਤੱਕ ਐਂਡ ਤੱਕ ਪੰਜ ਸੱਤ ਦਿਨ ਹੋਰ ਰਹਿ ਗਏ ਨੇ ਤੇ ਨੱਬੇ ਹਜ਼ਾਰ, ਪਚਾਨਵੇਂ ਹਜ਼ਾਰ ਬੱਚਾ ਇਹਨੂੰ ਵਿਜ਼ਿਟ ਕਰ ਚੁੱਕਿਆ ਹੈਗਾ।
ਜੀ ਜੀ।
ਸੋ ਬਹੁਤ ਵਧੀਆ ਚੀਜ਼ ਹੈ ਬੱਚਿਆਂ ਵਾਸਤੇ, ਐਜੂਕੇਸ਼ਨ ਵਾਸਤੇ। ਸੋ ਅਸੀਂ ਐਮ ਪੀ ਅਰੋੜਾ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਸੰਧੂ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਇਹਨੂੰ ਰਿਵਾਈਵ ਇੱਕ ਕਿਸਮ ਦਾ ਰਿਵਾਈਵ ਕਰਤਾ।
ਜੀ
ਅਦਰਵਾਈਜ਼ ਪਹਿਲਾਂ ਫੁੱਟਫਾਲ ਬਹੁਤ ਘੱਟ ਗਈ ਸੀ ਸਾਡੀ। ਹੁਣ ਜਦੋਂ ਉਹ ਲਿੰਕ ਅਪ ਹੋ ਗਿਆ, ਬੱਚੇ ਆ ਰਹੇ ਨੇ, ਬੱਚੇ ਜਿਹੜੇ ਨੇ ਮੈਸੇਂਜਰ ਨੇ ਸਾਡੇ, ਇੱਕ ਸਕੂਲ ਦੇ ਬੱਚੇ ਉਹਨੇ ਦੂਜੇ ਸਕੂਲ ਨੂੰ ਦੱਸਦੇ ਨੇ, ਫਿਰ ਉਹ ਆਉਂਦੇ ਨੇ, ਸੋ ਇੱਕ ਚੇਨ ਬਣੀ ਹੋਈ ਹੈ।
ਬਿਲਕੁਲ ਜੀ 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 ਪਰ ਹੁਣ ਤਾਂ ਅਵੇਅਰਨੈਸ ਵੀ ਬਹੁਤ ਹੋ ਗਈ ਹੈ ਜੀ।
ਸੋ ਬਹੁਤ ਹੋ ਰਹੀ ਹੈ। Thank you so much.
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ?
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਅਜਾਇਬ ਘਰ ਸਾਡੇ ਮਾਣਯੋਗ ਵੀਸੀ ਸਾਹਿਬ ਦੀ ਰਹਿਨੁਮਾਈ ਹੇਠ ਪਿਛਲੇ ਦੋ ਸਾਲਾਂ ਦੇ ਵਿੱਚ ਅੱਜ ਆਪਾਂ ਦੇਖ ਰਹੇ ਹਾਂ ਸਕੂਲ, ਕਾਲਜਸ ਔਰ ਇੰਟਰਨੈਸ਼ਨਲ ਇੱਥੇ ਜਿੰਨੇ ਅਕੈਡਮੀਸ਼ੀਅਨਸ ਜਾਂ ਫੈਕਲਟੀ ਆ ਰਹੀ ਆ, ਫੰਕਸ਼ਨਸ, ਇਵੈਂਟਸ ਬੜੇ ਹੋਸਟ ਕੀਤੇ ਗਏ ਨੇ।
ਜੀ ਜੀ
ਪ੍ਰੋਫੈਸਰ ਸੰਜੀਤ ਧਾਮੀ ਜੀ ਲੈਸਟਰ ਯੂਨੀਵਰਸਿਟੀ ਤੋਂ ਇਕਨੋਮਿਕਸ ਦੇ ਪ੍ਰੋਫੈਸਰ ਨੇ, ਅੱਜ ਆਏ ਨੇ। ਉਹ ਇਸ ਵਿਰਾਸਤੀ ਨੂੰ, ਅਜਾਇਬ ਘਰ ਨੂੰ, ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸ਼ਾਨ ਨਹੀਂ, ਜਿੱਦਾਂ ਇਹਨਾਂ ਨੇ ਬੜੇ ਅੱਛੇ ਅਲਫਾਜ਼ਾਂ ਦੇ ਵਿੱਚ ਕਿਹਾ ਬੀਇੰਗ ਏ ਪੰਜਾਬੀ ਵੀ ਇਹ ਪੰਜਾਬ ਦੀ ਸ਼ਾਨ ਹੈ। ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਨੂੰ ਹੋਰ ਕੋਈ ਨਹੀਂ, ਇੱਕ ਚੀਜ਼ ਜ਼ਰੂਰ ਦਹਲੀਜ਼ ਤੋਂ ਬੰਦਾ ਸਿੱਖਦਾ ਹਰ ਚੀਜ਼ ਦੇ, ਔਰ ਇਸ ਅਜਾਇਬ ਘਰ ਤੇ ਪੰਜਾਬ ਖੇਤੀਬਾੜੀ ਜੀ ਨੇ ਲਿਖਿਆ ਜੀ ਆਇਆਂ ਨੂੰ।
ਜੀ ਜੀ।
ਬਸ ਇਹ ਲਫ਼ਜ਼ ਅਗਰ ਅਸੀਂ ਅੱਜ ਸਾਡੇ ਘਰ 'ਚ ਕੋਈ ਮਹਿਮਾਨ ਆਵੇ ਜਾਂ ਅਸੀਂ ਕਿਤੇ ਜਾਈਏ, ਅਗਰ ਅਸੀਂ ਇਹ ਤਿੰਨ ਸ਼ਬਦ ਪੰਜਾਬੀ ਦੇ ਜੀ ਆਇਆਂ ਨੂੰ ਆਪਣੀ ਦਹਲੀਜ਼ ਤੇ ਲਾਈਏ ਤੇ ਪਰਮਾਤਮਾ ਵੀ ਉਸ ਘਰ ਤੇ ਬਰਕਤ ਪਾਏਗਾ। ਅਸੀਂ ਸਾਰੇ ਰਲ ਕੇ ਇਸ ਅਜਾਇਬ ਘਰ ਨੂੰ ਮਾਣਯੋਗ ਵੀਸੀ ਸਾਹਿਬ ਦੀ ਰਹਿਨੁਮਾਈ ਹੇਠ ਅੱਗੇ ਵਧਾਵਾਂਗੇ। ਅਸੀਂ ਸੰਜੀਵ ਅਰੋੜਾ, ਸਾਡੇ ਜਿਹੜੇ ਮਾਨਯ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਇਸ, ਜਿੱਦਾਂ ਮਾਣਯੋਗ ਵੀਸੀ ਸਾਹਿਬ ਨੇ ਦੱਸਿਆ ਵੀ ਇਸ ਅਜਾਇਬ ਘਰ ਲਈ ਉਹਨਾਂ ਨੇ ਉਜਾਗਰ ਲਈ ਬੜਾ ਵੱਡਾ ਆਪਣਾ ਯੋਗਦਾਨ ਪਾਇਆ। ਇਸ ਨੂੰ ਅਸੀਂ ਸਾਰੇ ਰਲ ਕੇ ਵਧਾਈਏ।
ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਇੱਕ ਛੋਟਾ ਜਿਹਾ ਟੂਰ ਲੁਧਿਆਣਾ ਦੇ ਵਿੱਚ, ਲੁਧਿਆਣਾ ਦੇ ਪੀਏਯੂ ਦੇ ਵਿੱਚ ਇੱਕ ਮਿਊਜ਼ੀਅਮ ਜਿਹੜਾ ਹੈਗਾ, ਜਿਹੜਾ ਸਾਡੇ ਵਿਰਸੇ ਨੂੰ, ਸਾਡੇ ਕਲਚਰ ਨੂੰ ਜਿਹੜਾ ਦਰਸਾਉਂਦਾ, ਔਰ ਮਿਊਜ਼ੀਅਮ ਦੀ ਖੂਬਸੂਰਤੀ ਇੱਥੇ ਆ ਕੇ ਦੇਖ ਕੇ ਹੀ ਪਤਾ ਲੱਗ ਸਕਦੀ ਹੈ। ਸੋ ਤੁਸੀਂ ਵੀ ਜ਼ਰੂਰ ਆਓ ਔਰ ਦੇਖੋ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।